ਵੱਲ ਧਿਆਨ ਮਾਰੋ। ਤੁਹਾਨੂੰ ਜੇ ਗਿਣਤੀ ਦੀ ਗੱਲ ਕਰੀਏ ਤਾਂ ਇੱਕ ਨਾਰਮਲ ਜਿਹਾ ਚੌਂਕ ਹੈ ਦਸੂਹਾ ਸ਼ਹਿਰ ਦਾ, ਹੁਸ਼ਿਆਰਪੁਰ ਜ਼ਿਲ੍ਹੇ 'ਚ ਪੈਣ ਵਾਲਾ ਇੱਕ ਸ਼ਹਿਰ, ਛੋਟਾ ਜਿਹਾ ਕਸਬਾ ਹੈ ਦਸੂਹਾ। ਉੱਥੋਂ ਦੇ ਇੱਕ ਛੋਟੇ ਜਿਹੇ ਚੌਂਕ ਦੀਆਂ ਤਸਵੀਰਾਂ ਨੇ, ਪ੍ਰਾਈਵੇਟ ਸਕੂਲਾਂ ਦੀਆਂ ਬੱਸਾਂ ਨੇ ਅੱਜ ਉਹ ਆਉਂਦੀਆਂ ਜਾਂਦੀਆਂ ਤੁਸੀਂ ਵੇਖ ਰਹੇ ਹੋ। ਤਾਂ ਹੁਣ ਇੱਥੇ ਅਸੀਂ ਚਰਚਾ ਕਰ ਦਈਏ ਕਿ ਸਕੂਲਾਂ ਦਾ ਪਹਿਲੇ ਤੇ ਗੱਲ ਕਰ ਦਈਏ ਕਿ ਸਕੂਲਾਂ ਦਾ ਜਿਹੜਾ ਟਾਈਮ ਹੈ ਉਹ ਬਿਲਕੁਲ ਅਲੱਗ ਹੋਣਾ ਚਾਹੀਦਾ। ਹਰ ਸਕੂਲ ਦਾ ਟਾਈਮ ਪੰਦਰਾਂ ਮਿੰਟ, ਦਸ ਮਿੰਟ, ਵੀਹ ਮਿੰਟ ਦਾ ਫਰਕ ਹੋਣਾ ਚਾਹੀਦਾ, ਕਿਉਂਕਿ ਇਸ ਨਾਲ ਟ੍ਰੈਫਿਕ ਬਹੁਤ ਜ਼ਿਆਦਾ ਹੋ ਜਾਂਦੀ ਹੈ। ਜਦੋਂ ਸਕੂਲ ਖੁੱਲ੍ਹਦੇ ਆ ਤਾਂ ਪੂਰੇ ਕਨਵੈਂਸ ਬਾਹਰ ਆ ਜਾਂਦੇ ਆ। ਉਸ ਸਮੇਂ ਡਿਊਟੀ ਜਾਣ ਵਾਲਿਆਂ ਦਾ, ਪ੍ਰਾਈਵੇਟ ਕੰਮ ਕਰਨ ਵਾਲਿਆਂ ਦਾ, ਸਾਰਿਆਂ ਦਾ ਟਾਈਮ ਬਿਲਕੁਲ ਸੇਮ ਹੁੰਦਾ। ਲਗਭਗ ਨੌਂ ਵਜੇ ਦੇ ਕਰੀਬ ਸਾਰਿਆਂ ਡਿਊਟੀ ਪਹੁੰਚਣਾ ਹੁੰਦਾ ਔਰ ਸਰਕਾਰੀ ਦਫ਼ਤਰਾਂ 'ਚ ਜਾਣ ਵਾਲੇ ਵੀ ਉਸੇ ਟਾਈਮ ਤੇ ਡਿਊਟੀ ਪਹੁੰਚਦੇ ਆ, ਔਰ ਪ੍ਰਾਈਵੇਟ ਬੱਸਾਂ ਜਿਹੜੀਆਂ ਉਹ ਸਾਰੀਆਂ ਹੀ ਉਸੇ ਟਾਈਮ ਦੇ ਉੱਤੇ ਸਵਾਰੀਆਂ ਲੈ ਕੇ ਪਹੁੰਚਦੀਆਂ। ਰੋਡਵੇਜ ਬੱਸਾਂ ਵੀ ਉਸੇ ਟਾਈਮ ਹੀ ਜ਼ਿਆਦਾ ਰਫ਼ਤਾਰ ਫੜਦੀਆਂ। ਔਰ ਇਸੇ ਤਰ੍ਹਾਂ ਅਸੀਂ ਵੇਖਦੇ ਹੋਏ ਗੱਲ ਕਰਦੇ ਹਾਂ ਕਿ ਆਹ ਜੋ ਪ੍ਰਾਈਵੇਟ ਸਕੂਲਾਂ ਦੀਆਂ ਬੱਸਾਂ।